ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ ਜ਼ੀਰੋ ਤਿੰਨ ਸੌ ਵਾਲੇ ਅਰਬੀ ਸ਼ੇਰਗਿੱਲ ਨੇ ਆਪਣੇ YouTube channel ਦੇ ਉੱਪਰ ਇੱਕ ਪੋਡਕਾਸਟ ਕੀਤਾ ਸੀ Karan Dutta ਵੈਂਸ ਦਾ, ਜਿਸ ਦੇ ਵਿੱਚ Karan Dutta ਵੈਂਸ ਨੇ ਕੁਝ ਕੁ ਇਨਫਲੂਐਂਸਰਾਂ ਬਾਰੇ ਗੱਲਾਂ ਬਾਤਾਂ ਕੀਤੀਆਂ ਸੀ, ਜਿਸ ਦੇ ਵਿੱਚ ਇੱਕ ਕਿਹਾ ਸੀ Ashleen ਬਾਰੇ ਕਿ Ashleen Amritsar ਤੋਂ ਜਲੰਧਰ ਸਪੈਸ਼ਲ ਪ੍ਰਮੋਸ਼ਨ ਕਰਨ ਲਈ ਜਾਂਦੀ ਹੈ, ਕਿਉਂਕਿ ਉਸਨੇ ਥਾਰ ਲਈ ਸੀ ਕਿਸ਼ਤਾਂ ਦੇ ਉੱਪਰ, ਉਸਦੀਆਂ ਕਿਸ਼ਤਾਂ ਉਤਾਰਨ ਵਾਸਤੇ ਉਹ ਅੰਮ੍ਰਿਤਸਰ ਤੋਂ ਜਲੰਧਰ ਇੱਕ ਪ੍ਰਮੋਸ਼ਨ ਕਰਨ ਲਈ ਆਉਂਦੀ ਹੈਗੀ।
ਇੱਕ ਇੱਕ ਕੁੜੀ ਆਉਂਦੀ ਹੈ ਜਲੰਧਰ ਪ੍ਰਮੋਸ਼ਨ ਕਰਨ ਅੰਮ੍ਰਿਤਸਰ ਤੋਂ, ਥਾਰ ਗੱਡੀ ਹੈ ਉੱਤੋਂ, ਉਹਦੀ ਕਿਸ਼ਤ ਨਹੀਂ ਨਿਕਲਦੀ ਉੱਤੋਂ।
ਕਿਹਦੀ ਗੱਲ ਕਰਦਾ ਬਾਬੂ, ਨਾਮ ਲੈ ਦੇ।
Ashleen।
ਇਹ ਗੱਲਾਂ ਨੇ ਜਿਹੜੇ ਕਿ Karan Dutta ਦੁਆਰਾ ਇੱਕ ਪੋਡਕਾਸਟ ਦੇ ਵਿੱਚ ਕਹੀਆਂ ਗਈਆਂ ਸੀ। ਸੋ ਇਹਨਾਂ ਗੱਲਾਂ ਤੋਂ ਬਾਅਦ ਹੁਣ Ashleen ਨੇ ਵੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਇੱਕ ਰੀਲ ਸ਼ੇਅਰ ਕੀਤੀ ਹੈ ਆਪਣੀ ਥਾਰ ਦੇ ਨਾਲ, ਜਿਸ ਦੇ ਵਿੱਚ ਉਸਨੇ ਸੋਨਮ ਬਾਜਵਾ ਦਾ ਇੱਕ ਡਾਇਲੌਗ ਜਿਹਾ ਹੁੰਦਾ ਹੈਗਾ, ਜਿਸ ਦੇ ਵਿੱਚ ਉਹ ਕਹਿੰਦੀ ਹੁੰਦੀ ਹੈ ਕਿ ਤੇਰੇ ਪਿਓ ਦੀ ਤਨਖਾਹ ਨਾਲ ਤਾਂ ਮੇਰੀ ਥਾਰ ਦਾ ਤੇਲ ਵੀ ਪੂਰਾ ਨਹੀਂ ਹੋਣਾ। ਜੋ ਵੀਡੀਓ ਤੁਸੀਂ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਇਹਨਾਂ
ਪਿਓ ਦੀ ਤਨਖਾਹ ਤੇ ਜੱਟੀ ਥਾਰ ਦਾ ਤੇਲ ਨਹੀਂ ਪੂਰਾ ਹੁੰਦਾ।
ਪਲੈਟੀਨਾ ਦਾ ਵੀ।
ਹਾਂ, ਜ਼ਿਆਦਾ ਗੱਲਾਂ ਨਾ ਮਾਰੀ ਸਾਡੇ ਅੱਗੇ।
ਗੱਲਾਂ ਤੋਂ ਤਾਂ ਇੰਜ ਲੱਗਦਾ ਪਿਆ ਕਿ Ashleen ਨੇ ਇਹ Karan Dutta ਨੂੰ ਸਿੱਧਾ Reply ਹੀ ਕੀਤਾ ਗਾ। ਬਾਕੀ ਤੁਹਾਡੇ ਇਹਨਾਂ ਗੱਲਾਂ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।